ਰਾਹੁਲ ਗਾਂਧੀ ਪਟਿਆਲਾ ਦੇ ਵਿੱਚ ਜਿਹੜੀ ਰੈਲੀ ਰੱਖੀ ਗਈ ਆ, ਰੈਲੀ ਤੋਂ ਪਹਿਲਾਂ ਨਾਭਾ ਦੇ ਵਿੱਚ ਰੁਕਦੇ ਨੇ। ਨਾਭਾ ਦੇ ਵਿੱਚ ਖਾਣਾ ਖਾ ਕੇ ਜਾਂਦੇ ਨੇ ਰਾਹੁਲ ਗਾਂਧੀ। ਦਸ ਤੋਂ ਪੰਦਰਾਂ ਮਿੰਟ ਇੱਕ ਹੋਟਲ ਦੇ ਵਿੱਚ ਰੁਕਦੇ ਨੇ ਜਿੱਥੋਂ ਖਾਣਾ ਖਾਧਾ, ਪਰ ਜਦੋਂ ਮੀਡੀਆ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਸਾਹਮਣੇ ਨਹੀਂ ਆਏ। ਬਿਲਕੁਲ ਸਿਕਿਉਰਿਟੀ ਬਹੁਤ ਜ਼ਿਆਦਾ ਟਾਈਟ ਸੀ, ਤਾਂ ਪੁਲਿਸ ਵੱਲੋਂ ਮੀਡੀਆ ਨੂੰ ਵੀ ਲਵੇ ਨਹੀਂ ਲੱਗਣ ਦਿੱਤਾ। ਤਾਂ ਜਾਂਦੇ ਜਾਂਦੇ ਜ਼ਰੂਰ ਇਸ਼ਾਰਾ ਜ਼ਰੂਰ ਕਰਕੇ ਗਏ ਨੇ, ਹੱਥ ਜ਼ਰੂਰ ਹਿਲਾ ਕੇ ਗਏ ਨੇ। ਰਾਹੁਲ ਗਾਂਧੀ ਨਾਭਾ ਦੇ ਵਿੱਚ ਰੁਕੇ ਨੇ, ਜੋ ਕਿ ਪਟਿਆਲਾ ਦੇ ਵਿੱਚ ਅੱਜ ਉਹਨਾਂ ਦੀ ਰੈਲੀ ਆ, ਤੇ ਖਾਣਾ ਨਾਭਾ ਦੇ ਵਿੱਚ ਖਾ ਕੇ ਨਿਕਲੇ ਨੇ ਰਾਹੁਲ ਗਾਂਧੀ।